ਲਗਾਤਾਰ ਇਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋਈਆਂ ਬੇਇਜ਼ਤੀਆਂ ਨੂੰ ਲੈ ਕੇ ਜਾਂ ਹੋਰ ਮਸਲਿਆਂ ਨੂੰ ਲੈ ਕੇ ਲਗਾਤਾਰੇ ਮੋਰਚਾ ਸਰਗਰਮ ਆ ਇਸ ਤਰ੍ਹਾਂ ਬਾਬਾ ਰਾਜਾ ਜੀ ਨੇ ਦੱਸਿਆ ਕਿ ਵੱਖ-ਵੱਖ ਧਰਮ ਪੰਥ ਘੱਟ ਗਿਣਤੀਆਂ ਜਿੰਨਾਂ ਤੇ ਵੀ ਇਸ ਵੇਲੇ ਜ਼ੁਲਮ ਹੋ ਰਿਹਾ ਉਹ ਸਾਰੇ ਇੱਥੇ ਪਹੁੰਚ ਰਹੇ ਆ ਅਸੀਂ ਸਮੁੱਚੀ ਸਿੱਖ ਸੰਗਤ ਨੂੰ ਘੱਟ ਗਿਣਤੀਆਂ ਨੂੰ ਜਾਂ ਜਿਹੜੇ ਵੀ ਪੀੜਤ ਨੇ ਸਾਰੀਆਂ ਤਰ੍ਹਾਂੋਂ ਅਪੀਲ ਕਰਦੇ ਆ ਕਿ 25 ਤਰੀਕ ਨੂੰ ਇੱਕ ਮਹਾ ਪੰਚਾਇਤ ਵੱਡਾ ਇਕੱਠ ਇਸ ਕਮਿਨ ਸਾਹ ਮੋਰਜ ਕੀਤਾ ਜਾ ਰਿਹਾ ਹਮ ਹਮਾ ਕੇ ਪਹੁੰਚੋ ਪਹੁੰਚਣ ਦੀ ਕਿਉਂ ਲੋੜ ਐ ਜਿਨੂੰ ਹਲੇ ਵੀ ਇਹ ਲੱਗਦਾ ਕੋਈ ਭਰਮ ਭੁਲੇਖਾ ਕੋਈ ਸ਼ੱਕ ਹੈ ਕਿ ਸਾਨੂੰ ਪਤਾ ਹੋਣਾ ਇਹ ਤਾਂ ਉਹੀ ਲੋਕ ਸੀ ਜਿਹੜੇ ਕਿਸੇ ਕਾਰਨਾ ਕਰਕੇ ਇਹਨੇ 30 34 40 ਸਾਲ ਤੋਂ ਬੰਦ ਨੇ ਕਿਸੇ ਕਾਰਨਾ ਕਰਕੇ ਨਹੀਂ ਉਹ ਸਾਡੇ ਕਰਕੇ ਸਾਡੀਆਂ ਨਸਲਾਂ ਖਾਤਰ ਸਾਡੇ ਪੰਜਾਬ ਖਾਤਰ ਸਾਡੀ ਕੌਮ ਖਾਤਰ ਜਿਨ੍ਹਾਂ ਦੇ ਅੰਦਰ ਦਰਦ ਸੀ ਉਹ ਸਜ਼ਾ ਪੂਰੀ ਹੋਣ ਤੋਂ ਬਾਅਦ ਦੁੱਗਣੀ ਸਜ਼ਾ ਕੱਟ ਕੇ ਵੀ ਹਾਲੇ ਅੰਦਰ ਹੈ ਤੇ ਅਗਲੀ ਜਿਹੜੀ ਗੱਲ ਸਾਡੇ ਧਿਆਨ ਕਰਨ ਵਾਲੀ ਹੈ ਕਿ ਹੁਣ ਤਾਂ ਕਾਨੂੰਨ ਵੀ ਹੋਰ ਖਤਰਨਾਕ ਬਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬੰਦਾ ਜਿਹੜਾ ਵੀ ਕੋਈ ਇੱਕ ਵੀ ਇਨਸਾਨ ਇਹਨਾਂ ਵੀ ਕੋਈ ਸੰਗਠਨ ਕੋਈ ਜਥੇਬੰਦੀ ਕੋਈ ਕਿਸੇ ਮੋਰਚੇ ਨੂੰ ਲਾਉਗੀ ਜਾਂ ਕੋਈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰੂ ਤਾਂ ਹੀ ਕੋਈ ਕਾਰਵਾਈ ਕਰਨਗੇ ਹੁਣ ਇਹਨਾਂ ਨੇ ਧਾਰਾ 113 ਜਿਹੜੀ ਰੱਖੀ ਆ ਇੱਕ ਵੀ ਬੰਦਾ ਕੋਈ ਸਰਕਾਰ ਦੀ ਆਲੋਚਨਾ ਕਰਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਬੋਲਦਾ ਉਹਨੂੰ ਜਦੋਂ ਮਰਜ਼ੀ ਚੱਕ ਕੇ ਅੱਤਵਾਦੀ ਲਾਣ ਦੇਣਗੇ ਇੱਕ ਬੰਦੇ ਨੂੰ ਧਾਰਾ 113 ਲਾ ਕੇ ਜੱਕ ਕੇ ਅੰਦਰ ਸਿੱਟ ਦੇਣਗੇ ਕੋਈ ਸੁਣਵਾਈ ਨਹੀਂ ਹੋਣੀ ਆਪਾਂ ਦੇਖ ਹੀ ਰਹੇ ਹਾਂ ਬੰਨਾਂ ਨਸਰੇ ਵੀ ਸਾਡੇ ਨੌਜਵਾਨ ਚੱਕ ਕੇ ਅੰਦਰ ਕੀਤੇ ਹੁਣ ਅੰਦਰ ਬੈਠਿਆ ਤੇ ਯੂਪੀਏ ਲਾਤੀ ਤੁਸੀਂ ਹੋਰ ਦੇਖੋ ਮੋਦੀ ਜਦੋਂ ਫਰੋਜਪੁਰ ਆਇਆ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਮੋਦੀ ਆਪ ਦੇ ਕਾਰਨਾ ਕਰਕੇ ਵਾਪਸ ਚਲੇ ਗਿਆ ਇਹ ਸਾਰਿਆਂ ਨੂੰ ਪਤਾ ਪਰ ਉਹਨਾਂ ਉਸ ਸਮੇਂ ਦੇ ਫਲਗੜੀ ਥਾਣੇ ਦੇ ਵਿੱਚ ਫਰੋਜਪੁਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਕਿਸਾਨਾਂ ਦੇ ਉੱਤੇ ਉਹ ਮੁਕੱਦਮੇ ਦੇ ਵਿੱਚ ਮਵੂਲੀ ਜੀਆਂ ਧੜਾ ਲੱਗੀਆਂ ਸੀਗੀਆਂ ਉਹਨੋਂ ਉਹ ਮੁਕਾਦਮੇ ਦੇ ਵਿੱਚ ਸੈਂਟਰ ਦਾ ਹੱਥ ਔਕਾ ਬਣ ਕੇ ਭਵੰਤਮਾਨ ਨੇ ਵੀ 307 ਜਿਹੜੀ ਹੁਣ ਧਾਰਾ ਬਦਲ ਗਈ ਆ ਰਾਦਾ ਕਤਲ ਦੀ ਧਾਰਾ ਬਦਲ ਦਿੱਤੀ ਗਈ ਆ ਤੇ ਫਰੰਟ ਜਿਹੜੇ ਉਹਨਾਂ ਕਿਸਾਨਾਂ ਦੇ ਕੱਢ ਦਿੱਤੇ ਗਏ ਆ ਜਣੇ ਤਾਂ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ ਜੇ ਸਾਨੂੰ ਲੱਗਦਾ ਵੀ ਇੱਥੇ ਲੜਨ ਵਾਲੀਆਂ ਧਰਾਂ ਸੰਘਰਸ਼ ਕਰਨ ਵਾਲੀਆਂ ਧਰਾਂ ਨੂੰ ਇਹ ਟਾਰਗੇਟ ਕਰਨਗੇ ਇੱਥੇ ਜਿਹੜਾ ਬੰਦਾ ਸਾਲ ਛੋੜੇ ਸਾਲ ਲੈਂਨ ਤੇ ਵੀ ਟੈਕਸ ਲੱਗਣੇ ਆ ਛੋੜੇ ਪਾਣੀਆਂ ਦੇ ਟੈਕਸ ਫੋਟੋਆਂ ਹਵਾਵਾ ਦੇ ਟੈਕਸ ਧਰਤੀ ਦੇ ਟੈਕਸ ਕੁੱਲ ਚੀਜ਼ ਤੇ ਅੱਜ ਦੇਖ ਰਹੇ ਆ ਵੀ ਇਹ ਹਵਾਲਾ ਜਿਹੜਾ ਹੋ ਰਿਹਾ ਇਤਿਹਾਸ ਤੇ ਬੋਲੀ ਤੇ ਨੌਜਵਾਨੀ ਤੇ ਨਸ਼ਿਆਂ ਦੇ ਨਾਲ ਇਹ ਸਾਰੇ ਹਮਲੇ ਸਾਡੇ ਇਹ ਅੱਗ ਜਿਹੜੀ ਲਾਈ ਹੋਈ ਆ ਇਸ ਤਰੀਕੇ ਨਾਲ ਸਾਨੂੰ ਮਾਰਨਾ ਦੱਪਣਾ ਕੁਚਲਣਾ ਚਾਹੁੰਦੇ ਆ ਅੱਗ ਹਰ ਇੱਕ ਦੇ ਘਰੇ ਪਹੁੰਚਣੀ ਆ ਭਰਾਵੋ ਸੋ ਮੇਰੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਮਾਮਾਂ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਪੀੜ ਆ ਕਿ 25 ਜਨਵਰੀ ਨੂੰ ਵੱਡੀ ਗੰਟੀ ਦੇ ਵਿੱਚ ਜਿਵੇਂ ਆਪਾਂ ਪਿੱਛੇ ਹੁਣ ਅ ਖਨੌਰੀ ਬਹੁਤ ਵੱਡਾ ਘੱਟ ਗਿਆ ਸੀਗਾ ਜਾਂ ਉਹ ਪਹਿਲਾਂ ਵੀ ਪਾਣੀਆਂ ਦੇ ਮੋਰਚੇ ਸੀ ਇੱਥੇ ਬਹੁਤ ਵੱਡੇ ਘੱਟ ਸਾਬਾ ਕਈ ਵਾਰੀ ਕੀਤੇ ਆ ਸੋ ਦੁਬਾਰਾ ਆਪਾਂ ਨੂੰ ਰੂਹ ਫੂਕਣ ਦੀ ਲੋੜ ਹੈ ਮੋਰਚੇ ਦੇ ਵਿਖੇ ਤੇ ਇਹ ਰੂਹ ਫੂਕੀ ਜਣੇ ਸੋਡੇ ਘੱਟ ਨਾਲ ਸੋਡੇ ਏਕੇ ਨਾਲ ਸੋਡੀ ਗਿਣਤੀ ਦੇ ਨਾਲ ਸੋ ਭਰਾਵੋ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਜਿਹੜੇ ਸਾਡੀ ਖਾਤਰ ਆਪਣੀਆਂ ਭਰ ਜਵਾਨੀਆਂ ਜਿਲ੍ਹੇ ਚ ਗਏ ਸੀਗੇ ਜਿਹੜੇ ਅਜ ਬਜ਼ੁਰਗ ਹੋ ਚੁੱਕੇ ਆ ਪਰ ਹਾਸਲਾ ਨਹੀਂ ਹਾਰਿਆ ਕੰਗਾਂ ਦੇ ਪਰਿਵਾਰ ਮਗਰੋਂ ਖਤਮ ਹੋ ਗਏ ਘਰ ਉਜੜ ਗਏ ਘਰਾਂ ਦੇ ਵਿੱਚ ੁੱਲਾਂ ਚ ਘਾਉ ਗਿਆ ਏ ਜਾਇਦਾਦਾਂ ਜ਼ਮੀਨਾਂ ਸਰਕਾਰਾਂ ਨੇ ਕੁਲ ਕਰਤੀਆਂ ਉਹ ਸਾਡੀ ਖਾਤਰ ਬੈਠੇ ਰਹਿੰਦੇ ਸੋ ਸਾਡਾ ਵੀ ਫਰਜ਼ ਬਣਦਾ 25 ਤਰੀਕ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਫਮਾ ਮਾ ਕੇ ਪਹੁੰਚੇ